ਜਦੋਂ ਕਿਤੇ ਸਾਡੇ ਕਿਤੇ ਮੁੰਡੇ ਦਾ ਵਿਆਹ ਹੋਵੇ, ਅਸੀਂ ਗਾਉਣ ਵਾਲਾ ਕਰਦੇ ਹਾਂ ਬਹੁਤ ਵਧੀਆ, ਰੁਪਈਆ ਪੰਜ ਲੱਖ ਲੈਣਾ ਗਾਉਣ ਵਾਲੇ ਨੇ, ਟੌਪ ਕਲਾਸ ਗਾਉਣ ਵਾਲਾ ਕੀਤਾ, ਸਾਰੇ ਰਿਸ਼ਤੇਦਾਰਾਂ ਨੂੰ ਕਹਿੰਦੇ ਆ, ਕਾਰਡਾਂ ਦੇ ਵਿੱਚ ਉਹਦਾ ਨਾਮ ਦੇਈਦਾ ਕਿ ਫਲਾਣੇ ਅੱਜ ਸਾਡੇ ਉਹ ਫਲਾਣੇ ਸਿੰਗਰ ਨੇ ਆਉਣਾ।
ਹੂੰ
ਉਸ ਸਿੰਗਰ ਦੇ ਉੱਪਰੋਂ ਦੀ ਨੋਟ ਸੁੱਟਣ ਦੇ ਵਾਸਤੇ ਅਸੀਂ ਸਪੈਸ਼ਲ ਬੈਂਕਾਂ ਦੇ ਧੱਕੇ ਖਾਂਦੇ ਹਾਂ ਕਿ ਸਾਨੂੰ ਕੋਰੇ ਕੋਰੇ ਨੋਟ ਦੇ ਦਿਓ, ਸਾਨੂੰ ਦਸਾਂ ਦਸਾਂ ਦੀਆਂ ਵੀਹਾਂ ਵੀਹਾਂ ਦੀਆਂ ਨਵੀਆਂ ਗੱਡੀਆਂ ਦੇ ਦਿਓ।
ਹੂੰ
ਅਸੀਂ ਉਹ ਲੈ ਕੇ ਆਉਂਦੇ ਹਾਂ ਕਿ ਗਾਉਣ ਵਾਲੇ ਦੇ ਉੱਪਰ ਦੀ ਸੁੱਟਾਂਗੇ।
ਹੂੰ
ਤੇ ਜਦੋਂ ਕਿਸੇ ਰਾਗੀ ਨੂੰ ਤੁਸੀਂ ਪੈਸੇ ਦੇਣੇ ਹੁੰਦੇ ਨਾ, ਆਪਣਾ ਬਟੂਆ ਫੋਲ ਕੇ ਜਿਹੜਾ ਖੂੰਜੇ ਦੇ ਵਿੱਚ ਇੱਕ ਸੜਿਆ ਜਿਹਾ ਜੁੜਿਆ ਨੋਟ ਹੁੰਦਾ ਆ, ਤੁਸੀਂ ਉਹ ਕੱਢ ਕੇ ਉਹਦੇ ਮੂਹਰੇ ਲਪੇਟ ਕੇ ਐ ਰੱਖ ਦਿੰਦੇ ਆ।
ਹੂੰ
ਇਹ ਸਾਡੀ ਦੋਹਰੀ ਮਾਨਸਿਕਤਾ ਆ।
ਬਿਲਕੁਲ।
ਔਰ ਸਾਡੀ ਮਾਨਸਿਕਤਾ ਇੰਨੀ ਕੁ ਜ਼ਿਆਦਾ ਗਿਰ ਚੁੱਕੀ ਆ ਕਿ ਬਸ ਪੁੱਛੋ ਨਾ। ਅਸੀਂ ਇਸ ਦੁਨੀਆ ਦੇ ਵਿੱਚ ਤਾਂ ਤੁਰੇ ਫਿਰਦੇ ਆ, ਪਰ ਅਸੀਂ ਆਪਣੀ ਇੱਕ ਵੱਖਰੀ ਦੁਨੀਆ ਵਸਾ ਲਈ ਹੈ ਜਿਸ ਦਾ ਕੋਈ ਵੀ ਇਸ ਧਰਤੀ ਦੇ ਉੱਪਰ ਵਜੂਦ ਨਹੀਂ, ਜੋ ਅਸੀਂ ਇਹ ਲੋਕਾਂ ਨੂੰ ਦਿਖਾਉਂਦੇ ਫਿਰਦੇ ਹਾਂ।
ਨਹੀਂ ਹੈ। ਬਿਲਕੁਲ ਬਿਲਕੁਲ ਜੋਗੀ ਜੀ, ਤੁਸੀਂ ਗੱਲ ਸਹੀ ਕਹੀ ਹੈ ਕਿ ਦਿਖਾਵੇ ਦੀ ਦੁਨੀਆ 'ਚ ਅਸੀਂ ਜੀ ਰਹੇ ਹਾਂ।
ਹੂੰ
ਸਾਨੂੰ ਕੋਈ ਮਤਲਬ ਨਹੀਂ ਕਿ ਸਾਡੇ ਤੋਂ ਕਿਸੇ ਨੂੰ ਕੋਈ ਦੁੱਖ ਹੋ ਰਿਹਾ ਜਾਂ ਸੁੱਖ ਹੋ ਰਿਹਾ।
ਜੀ
ਜੇਕਰ ਅਸੀਂ ਕੋਈ ਪਾਠ, ਕੀਰਤਨ ਜਾਂ ਸਤਸੰਗ ਕਰਵਾ ਵੀ ਰਹੇ ਹਾਂ, ਉਹ ਤਾਂ ਸਿਰਫ ਇੱਕ ਦਿਖਾਵਾ ਹੈ, ਕਿਉਂਕਿ ਸਾਨੂੰ ਲੱਗਦਾ ਹੈ ਕਿ ਦੁਨੀਆ ਆਏਗੀ, ਰੋਟੀ ਦੇ ਉੱਤੇ ਅਸੀਂ ਇੰਨਾ ਪੈਸਾ ਲਗਾ ਦਿੰਦੇ ਹਾਂ ਤੇ ਇੱਕ ਰਾਗੀ ਜਾਂ ਪੰਡਤ ਨੂੰ ਦੇਣ ਵੇਲੇ ਸਾਡੇ ਕੋਲ ਪੈਸਾ ਨਹੀਂ ਹੁੰਦਾ।
ਜੀ ਹੂੰ ਜੀ ਉਸ ਵੇਲੇ ਸਾਡੀਆਂ ਜੇਬਾਂ ਨਾ ਜਿਹੜੀਆਂ ਉਹ ਖਾਲੀ ਹੋ ਜਾਂਦੀਆਂ।
ਹੂੰ
ਅਸੀਂ ਉਹਨਾਂ ਖਾਲੀ ਜੇਬ, ਹੁਣ ਆਮ ਤੌਰ ਤੇ ਨਾ ਤੁਸੀਂ ਬਹਿਸ ਦੇਖਿਓ ਘਰਾਂ ਦੇ ਵਿੱਚ ਹੁੰਦੀ ਆ, ਜਦੋਂ ਕੋਈ ਅਸੀਂ ਸੱਦਦੇ ਨਾ ਕਿਸੇ ਨੂੰ ਪ੍ਰੋਗਰਾਮ ਦੇ ਸੰਬੰਧ ਦੇ ਵਿੱਚ, ਕਿਸੇ ਪਾਠੀ ਨੂੰ ਸੱਦੀਦਾ ਘਰ ਦੇ ਵਿੱਚ, ਉਹਨੂੰ ਪੁੱਛਦਾ, ਕਹਿੰਦਾ ਬਾਬਾ ਜੀ ਕਿੰਨੀ ਭੇਟਾ ਰੱਖੀ ਹੋਈ ਹੈ? ਉਹ ਕਹਿੰਦਾ ਕਿਤੇ ਵਿਚਾਰਾ ਕਿ ਮੈਂ ਇਕਵੰਜਾ ਸੌ ਰੁਪਈਆ ਜੀ ਗੁਰੂ ਘਰ ਵਾਲਿਆਂ ਨੇ ਰੱਖੀ ਹੋਈ ਆ ਜਾਂ ਇਕਾਹਠ ਸੌ ਰੱਖੀ ਹੋਈ ਹੈ। ਨਹੀਂ ਨਹੀਂ ਨਹੀਂ, ਇਹ ਤਾਂ ਬਹੁਤ ਜ਼ਿਆਦਾ, ਕੁਛ ਥੋੜ੍ਹੀ ਜਿਹੀ ਘੱਟ ਕਰ ਲਓ।
ਹੂੰ
ਉਹਦੇ ਨਾਲ ਦੁਕਾਨਦਾਰੀ ਕਰਦੇ ਹੋ। ਜਦੋਂ ਤੁਸੀਂ ਗਾਉਣ ਵਾਲੀਆਂ ਸੱਦਣੀਆਂ ਹੁੰਦੀਆਂ ਉਦੋਂ ਤਾਂ ਤੁਸੀਂ ਕਹਿੰਦੇ ਨਹੀਂ ਵੀ ਘੱਟ ਕਰ ਲਓ। ਅਗਲਾ ਜੇ ਪੰਜ ਲੱਖ ਤੋਂ ਸ਼ੁਰੂ ਕਰਦਾ ਤੇ ਤੁਸੀਂ ਉਹਨੂੰ ਚਾਰ ਲੱਖ ਅੱਸੀ ਹਜ਼ਾਰ ਦੇ ਕੇ ਵੀ ਖੁਸ਼ ਨੇ, ਲੈ ਵੀ ਸਾਡੇ ਕਰਕੇ ਸਾਡਾ ਮਾਣ ਕਰਕੇ ਵੀਹ ਹਜ਼ਾਰ ਛੱਡ ਦਿੱਤਾ।
ਹੂੰ
ਤੇ ਸੁਣਾ ਕੇ ਵੀ ਤਾਂ ਉਹਨੇ ਗਾਲਾਂ ਹੀ ਜਾਣੀਆਂ, ਉਹਨੇ ਕਿਹੜਾ ਉੱਥੇ ਕੋਈ ਤੁਹਾਨੂੰ ਕੋਈ ਚੱਜ ਦਾ ਕੰਮ ਕਰਕੇ ਜਾਣਾ।
ਬਿਲਕੁਲ ਸਹੀ। ਹੂੰ
ਤੇ ਜਿਸ ਬੰਦੇ ਨੇ ਚੱਜ ਦਾ ਕੰਮ ਕਰਕੇ ਜਾਣਾ, ਜਿਹਨੂੰ ਤੁਸੀਂ ਕਹਿੰਦੇ ਭਵ ਸਾਗਰ ਤਰਨਾ ਜਿਹਦੇ ਆਸਰੇ ਦੇ ਉੱਪਰ ਆ, ਉਹ ਬੰਦਾ ਤੁਸੀਂ ਚਾਹੁੰਦੇ ਕਿ ਸਾਡੇ ਕੋਲੋਂ ਬਸ ਫ੍ਰੀ ਆਣ ਕੇ ਦਾਲ ਰੋਟੀ ਫੁਲਕੇ ਦੇ ਉੱਪਰ ਹੀ ਕੰਮ ਕਰ ਜਾਵੇ। ਕੀ ਗੱਲ ਬਈ, ਨਿਆਣੇ ਤਾਂ ਉਹਦੇ ਵੀ ਹੈਗੇ ਆ, ਉਹਨੇ ਵੀ ਤਾਂ ਪੜ੍ਹਾਉਣੇ ਆ। ਇਸੇ ਕਰਕੇ ਸਾਡੀ ਦੋਹਰੀ ਮਾਨਸਿਕਤਾ ਦੇ ਕਰਕੇ ਸਾਡੇ ਗੁਰੂ ਘਰਾਂ ਦੇ ਜਿਹੜੇ ਭਾਈ ਆ ਨਾ, ਜਿਹੜੇ ਗ੍ਰੰਥੀ ਸਿੰਘ ਆ ਜਾਂ ਰਾਗੀ ਸਿੰਘ ਆ, ਜਿਨ੍ਹਾਂ ਨੂੰ ਅਸੀਂ ਗੁਰੂ ਦੇ ਵਜ਼ੀਰ ਵੀ ਕਹਿ ਕੇ ਸਤਿਕਾਰ ਦਿੰਦੇ ਆ, ਉਹ ਇਹ ਕਹਿੰਦੇ ਕਿ ਭਾਈ ਅਸੀਂ ਲਾਏ ਕੰਨਾਂ ਨੂੰ ਹੱਥ, ਸਾਡੇ ਨਿਆਣੇ ਆਉਣ ਵਾਲੇ ਸਮੇਂ ਦੇ ਵਿੱਚ ਇਸ ਕੰਮ ਦੇ ਵਿੱਚ ਨਹੀਂ ਪੈਣਗੇ।
ਜੀ,
ਕਰੋੜਾਂ ਰੁਪਈਆ ਗੁਰਦੁਆਰੇ ਦੇ ਮਾਰਬਲਾਂ ਦੇ ਉੱਪਰ ਲਾਉਣ ਵਾਲੇ ਜਿੰਨੇ ਪ੍ਰਧਾਨ ਆ, ਉਹ ਤਿੰਨ ਹਜ਼ਾਰ ਰੁਪਈਏ ਮਹੀਨੇ ਦੇ ਵਿੱਚ ਇੱਕ ਗ੍ਰੰਥੀ ਸਿੰਘ ਭਾਲਦੇ ਆ।
ਬਿਲਕੁਲ ਸਹੀ। ਹੂੰ।
ਭਾਈ ਇੰਨੇ ਪੈਸੇ ਤਾਂ ਚੌਂਕੀਦਾਰ ਨਹੀਂ ਲੈਂਦਾ।
ਜੀ।
ਸਾਡੀ ਮਾਨਸਿਕਤਾ ਇਹ ਹੋ ਗਈ ਹੈ ਔਰ ਇਸੇ ਮਾਨਸਿਕਤਾ ਦੇ ਕਰਕੇ ਸਾਨੂੰ ਹਰ ਪੈਰ ਪੈਰ ਦੇ ਉੱਪਰ ਨੁਕਸਾਨ ਹੁੰਦਾ।
ਚੁਸਤੀ, ਫੁਰਤੀ ਤੇ ਜੋਸ਼ ਵਧਾਉਣ ਲਈ ਤੁਸੀਂ ਵੀ ਅੱਜ ਹੀ ਸ਼ੁਰੂ ਕਰੋ X Plus Mardana course. ਕਾਲ ਕਰੋ ਬਿਆਸੀ ਤਿਰਾਸੀ ਜ਼ੀਰੋ ਸੱਠ ਹਜ਼ਾਰ।
Live Punjabi Tv ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi Tv.